ਜਲੰਧਰ ਫੁਲਕਾਰੀ ਤੇ ਅੰਮ੍ਰਿਤਸਰ ਦੋਨੋਂ ਚੈਪਟਰਸ ਨੇ ਮਿਲ ਕੇ ਦੋ ਅਸੀਂ ਕੋਲੈਬੋਰੇਟਿਵ ਇਵੈਂਟਸ ਕੀਤੇ। ਇੱਕ ਦਾ ਨਾਮ ਸੀ ਸ਼ਬੂਰੀ ਆਰਟਸ ਤੇ ਦੂਸਰਾ ਸੀ ਡਰਮ ਕੈਫੇ ਵਾਲਾ। ਦੋਨੋਂ ਅਸੀਂ ਇਹ ਇਕੱਠੇ ਕੀਤੇ, ਜਿਹੜਾ ਕਿ ਇਹ ਵੀ ਫੁਲਕਾਰੀ ਚ ਐਤਕੀਂ ਪਹਿਲੀ ਵਾਰੀ ਹੋਇਆ ਹੈ।
ਮੈਮ, ਜੇ ਆਪਾਂ ਆ- ਆਂਕੜੇ ਵਾਈਜ਼ ਗੱਲ ਕਰੀਏ ਮੈਮ, ਜਿਸ ਤਰ੍ਹਾਂ ਕੋਈ ਵੀ ਪ੍ਰੋਗਰਾਮ ਹੁੰਦਾ, ਉਹਦੇ ਵਿੱਚ ਮੈਮ ਡਾਟਾ ਦੀ ਗੱਲ, ਕਿੰਨੀਆਂ ਮਹਿਲਾਵਾਂ ਮੈਮ ਉਹਦੇ ਵਿੱਚ ਹਿੱਸਾ ਲੈਂਦੀਆਂ, ਕਿੰਨੀਆਂ ਪਾਰਟੀਸਪੇਟ ਲੈਂਦੀਆਂ ਪਾਰਟੀਸਪੇਟ?
ਉਹਦੇ ਵਿੱਚ ਜੀ ਸਾਡੇ ਇਸ ਗਰੁੱਪ 'ਚ ਕੁਛ ਨਹੀਂ ਤੇ ਤੀਹ ਚਾਲੀ ਮੈਂਬਰਸ ਹੈਗੇ ਜਿਹੜੇ ਪਾਰਟਿਸਿਪੇਟ ਕਰਦੇ ਨੇ।
ਮੈਮ, ਫੁਲਕਾਰੀ ਸੰਗਠਨ ਦੀ ਮੈਮ ਜੇ ਗੱਲ ਕਰੀਏ, ਫਿਊਚਰ ਕਿਸ ਤਰ੍ਹਾਂ ਦੇ ਪ੍ਰੋਗਰਾਮ ਜੋ ਹੈਗੇ ਤਾਂ ਜੋ ਮਹਿਲਾਵਾਂ ਨੂੰ ਹੋਰ ਜਿਹੜਾ ਫਾਇਦਾ ਮਿਲ ਸਕੇ ਮੈਮ?
ਇੱਕ ਤਾਂ ਸਾਡਾ ਜਿਹੜਾ ਇੱਕ ਈਅਰਲੀ ਪ੍ਰੋਗਰਾਮ ਹੁੰਦਾ ਬਾਜ਼ਾਰ, ਨਾਰਮਲੀ ਸਾਡਾ ਇਹ ਬਾਜ਼ਾਰ ਅਕ- ਅਕਤੂਬਰ ਵਿੱਚ ਹੁੰਦਾ ਹੈ, ਲੇਕਿਨ ਐਤਕੀ ਇਹ ਬਾਜ਼ਾਰ ਅਸੀਂ ਦਸੰਬਰ 'ਚ ਕਰ ਰਹੇ ਹਾਂ। ਇੱਕ ਨਵਾਂ ਇਹਨੂੰ ਰੂਪ ਦੇਣ ਦੀ ਕੋਸ਼ਿਸ਼ ਕੀਤੀ ਹੈ, ਇਹਨੂੰ ਵਿੰਟਰ ਐਡਿਟ ਬਣਾ ਰਹੇ ਹਾਂ। ਇਹਦੇ ਵਿੱਚ ਲੋਕਲ ਅੰਮ੍ਰਿਤਸਰ ਐਂਟਰਪ੍ਰੈਨਿਓਰਸ ਔਰ ਬਾਹਰੋਂ ਵੀ ਆ ਰਹੇ ਨੇ ਐਂਟਰਪ੍ਰੈਨਿਓਰਸ, ਜਿਹੜੇ ਕਿ ਆਪਣੀ ਚੀਜ਼ਾਂ ਦਾ ਪ੍ਰਦਰਸ਼ਨ ਕਰਨਗੇ ਔਰ ਉਹਦੀ ਸੇਲ ਕਰਨਗੇ।
ਮੈਮ, ਤੁਹਾਡੇ ਵੱਲੋਂ ਲਗਾਤਾਰ ਮੈਮ ਜਿਹੜਾ ਸਰਵਾਈਕਲ ਕੈਂਸਰ ਉਸ ਨੂੰ ਲੈ ਕੇ ਵੀ ਲਗਾਤਾਰ ਮੈਮ ਕੰਮ ਕੀਤਾ ਜਾ ਰਿਹਾ। ਮੈਮ, ਉਸ ਦੀ ਮੈਮ ਸ਼ੁਰੂਆਤ ਅ, ਕਦੋਂ ਹੋਈ ਸੀ ਤੇ ਹੁਣ ਤੱਕ ਮੈਮ ਕਿੰਨੀਆਂ ਮਹਿਲਾਵਾਂ ਮਤਲਬ ਇਸ ਪ੍ਰੋਗਰਾਮ ਦਾ ਫਾਇਦਾ ਲੈ ਚੁੱਕੀਆਂ ਹੋਈਆਂ ਹਨ?
ਇਹ ਜਿਹੜਾ ਪ੍ਰੋਗਰਾਮ ਸੀ, ਇਹ ਸਾਡਾ ਸ਼ੁਰੂ ਹੋਇਆ ਸੀ ਅ, ਦੋ ਹਜ਼ਾਰ ਸਤਾਰਾਂ ਵਿੱਚ। ਅੱਜ ਤੱਕ ਅਸੀਂ ਕੁਝ ਦੋ ਸੌ ਅਵੇਅਰਨੈਸ ਸੈਸ਼ਨ ਕਰ ਚੁੱਕੇ ਹਾਂ ਔਰ ਕੁਝ ਨਹੀਂ ਤੇ ਸੱਤ ਅਪਰੋਕਸੀਮੇਟਲੀ ਸੱਤ ਲੱਖ ਅ, ਲੋਕਾਂ 'ਚ ਇਹ ਅਵੇਅਰਨੈਸ ਸੈਸ਼ਨ ਅਸੀਂ ਉਹਨਾਂ ਨੂੰ ਜਾਗਰੂਕ ਕਰ ਚੁੱਕੇ ਹਾਂ।
Jan Hetaishi, T R P नहीं, भरोसा आपका।
ਗੁਰੂਨਗਰੀ ਅੰਮ੍ਰਿਤਸਰ ਦੀ ਸਭ ਤੋਂ ਵੱਧ ਪ੍ਰਭਾਵਸ਼ਾਲੀ ਸੰਗਠਨ ਮਹਿਲਾਵਾਂ ਦਾ ਫੁਲਕਾਰੀ, ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਲਗਾਤਾਰ ਯਤਨ ਕਰ ਰਹੀ ਹੈ ਮਹਿਲਾਵਾਂ ਨੂੰ ਆਪਣੇ ਪੈਰਾਂ ਦੇ ਉੱਤੇ ਖੜਾ ਕਰਨ ਦੇ ਲਈ ਤੇ ਲਗਾਤਾਰ ਉਪਰਾਲੇ ਕਰ ਰਹੀ ਹੈਗੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਫੁਲਕਾਰੀ ਸੰਸਥਾ ਦੇ ਵੱਲੋਂ ਕਿਸ ਤਰ੍ਹਾਂ ਜਿਹੜੀ ਹੈ ਪਹਿਲਕਦਮੀ ਕੀਤੀ ਜਾਵੇਗੀ ਮਹਿਲਾਵਾਂ ਦੇ ਲਈ, ਕੀ ਕੁਝ ਕੰਮ ਜਿਹੜੇ ਆ ਕੀਤੇ ਜਾਣਗੇ, ਕੀ ਕੁਝ ਉਪਰਾਲੇ ਜਿਹੜੇ ਆ ਉਹ ਕੀਤੇ ਜਾਣਗੇ, ਅੱਜ ਅਸੀਂ ਇਸੇ ਮੁੱਦੇ ਲੈ ਕੇ ਗੱਲਬਾਤ ਕਰਾਂਗੇ। ਫੁਲਕਾਰੀ ਸੰਗਠਨ ਦੇ ਜੋ ਪ੍ਰੈਜ਼ੀਡੈਂਟ ਨੇ ਮੀਨਾਕਸ਼ੀ ਖੰਨਾ ਮੈਮ ਜੀ ਨੇ ਗੱਲਬਾਤ ਕਰਾਂ। ਮੈਮ, ਲਗਾਤਾਰ ਮੈਮ ਫੁਲਕਾਰੀ ਸੰਸਥਾ ਦੇ ਵੱਲੋਂ ਲਗਾਤਾਰ ਮਹਿਲਾਵਾਂ ਦੇ ਆਪਣੇ ਪੈਰ ਦੇ ਉੱਤੇ ਖੜਾ ਕਰਨ ਦੀ ਲਗਾਤਾਰ ਯਤਨ ਕੀਤੇ ਜਾ ਰਹੇ ਹਨ। ਆਉਣ ਵਾਲੇ ਸਮੇਂ ਦੇ ਵਿੱਚ ਮੈਮ ਫੁਲਕਾਰੀ ਸੰਸਥਾ ਦੀ ਮੈਮ ਕੀ ਕੁਝ ਪਲੈਨਿੰਗ ਹੈ ਤਾਂ ਜੋ ਮਹਿਲਾਵਾਂ ਲਗਾਤਾਰ ਹੋਰ ਆਪਣਾ ਚੰਗਾ ਕੰਮ ਕਰ ਸਕੇ?
ਹਾਂਜੀ, ਇਹ ਸਭ ਦੱਸਣ ਤੋਂ ਪਹਿਲੇ ਮੈਂ ਥੋੜਾ ਜਿਹਾ ਐਮਫੈਸਿਸ ਕਰਾਂਗੀ ਕਿ ਜੋ ਅਸੀਂ ਪਿਛਲੇ ਛੇ ਮਹੀਨਿਆਂ 'ਚ ਕੀਤਾ ਹੈ, ਮੈਂ ਥੋੜਾ ਜਿਹਾ ਹੁਣ ਬਰੀਫਲੀ ਦੱਸਾਂਗੀ ਜੋ ਐਤਕੀ ਨਵਾਂ ਹੋਇਆ ਫੁਲਕਾਰੀ 'ਚ। ਲਾਈਕ ਇਸ ਵਾਰ ਜਿਹੜਾ ਟੀਲਾਥੌਨ ਸਾਡਾ cancer cervical cancer awareness session ਹੁੰਦਾ ਹੈ, ਉਹਨੂੰ ਅਸੀਂ ਅ, ਵੱਡੇ ਤੌਰ ਤੇ ਬਣਾਇਆ ਸੀਗਾ। ਉਹਦੇ ਵਿੱਚ ਅਸੀਂ ਪ੍ਰੋਫੈਸ਼ਨਲ ਟੱਚ ਦਿੱਤਾ ਸੀ, ਦਸ ਕਿਲੋਮੀਟਰ ਦੀ ਰਨ ਵੀ ਇਨਕਲੂਡ ਕੀਤੀ ਸੀ, ਟਾਈਮਡ ਬਿਬ ਦਿੱਤੇ ਸੀ ਤੇ ਅਸੀਂ ਚੰਡੀਗੜ੍ਹ ਦੀ ਇੱਕ ਇਵੈਂਟ ਕੰਪਨੀ ਸੀ ਸਕਾਈ ਐਮ ਇਵੈਂਟਸ, ਉਹਨਾਂ ਨਾਲ ਕੋਲੈਬੋਰੇਟ ਕਰਕੇ ਇਹ ਪ੍ਰੋਫੈਸ਼ਨਲੀ ਇਹਨੂੰ ਅੱਛੀ ਤਰ੍ਹਾਂ ਬੜੇ ਵੱਡੇ ਅ, ਸਕੇਲ ਤੇ ਅਸੀਂ ਇਹਨੂੰ ਆਰਗੇਨਾਈਜ਼ ਕੀਤਾ ਸੀ। ਪ- ਲੋਕ ਅੰਮ੍ਰਿਤਸਰ ਤੋਂ ਨਹੀਂ, ਈਵਨ ਪੰਜਾਬ ਤੋਂ ਬਾਹਰ ਵੀ ਲੋਕ ਇੱਥੇ ਪਾਰਟਿਸਿਪੇਟ ਕਰਨ ਆਏ ਸੀ। ਉਸ ਤੋਂ ਬਾਅਦ ਐਰਕੀ ਪਹਿਲੀ ਵਾਰੀ ਸ- ਅਸ- ਅ, ਫੁਲਕਾਰੀ ਈ ਪਰਿਵਰਤਨ ਨਾਮ ਦਾ ਇੱਕ ਪ੍ਰੋਗਰਾਮ ਸ- ਨੇ ਸਟਾਰਟ ਕੀਤਾ ਹੈ, ਜਿਹਦੇ ਵਿੱਚ ਕਿ ਅਸੀਂ ਸ਼ਹਿਰ ਵਾਸੀਆਂ ਨੂੰ ਈ ਵੇਸਟ ਦੇ ਦੁਰਗੁਣਾ ਵਾਸਤੇ ਉਹਨਾਂ ਨੂੰ ਅਵੇਅਰ ਕੀਤਾ ਤੇ ਅਸੀਂ ਈ ਵੇਸਟ ਕਲੈਕਟ ਕਰਕੇ ਅਸੀਂ ਬੰਬੇ ਦੀ ਕੰਪਨੀ ਨੂੰ ਇਹ ਟਰਾਂਸਪੋਰਟ ਕੀਤਾ, ਜਿਨ੍ਹਾਂ ਜਿਨ੍ਹਾਂ ਪਾਸ ਕੀ ਲਾਇਸੈਂਸ ਹੈ ਅ, ਭਾਰਤ ਸਰਕਾਰ ਦਾ, ਮਾ- ਮਹਾਰਾਸ਼ਟਰ ਸਰਕਾਰ ਦਾ। ਉਹ ਰੀਸਾਈਕਲਿੰਗ ਕੰਪਨੀ ਹੈ ਔਰ ਐਂਡ ਟੂ ਐਂਡ ਉਹਨੂੰ ਰੀਸਾਈਕਲ ਕਰਦੇ ਨੇ। ਉਸ ਤੋਂ ਬਾਅਦ ਐਰਕੀ ਅਸੀਂ ਅ, ਫੁਲਕਾਰੀ, ਜਲੰਧਰ ਫੁਲਕਾਰੀ ਤੇ ਅੰਮ੍ਰਿਤਸਰ ਦੋਨੋਂ ਚੈਪਟਰਸ ਨੇ ਮਿਲ ਕੇ ਦੋ ਅਸੀਂ ਕੋਲੈਬੋਰੇਟਿਵ ਇਵੈਂਟਸ ਕੀਤੇ। ਇੱਕ ਦਾ ਨਾਮ ਸੀ ਸ਼ਬੂਰੀ ਆਰਟਸ ਤੇ ਦੂਸਰਾ ਸੀ ਡਰਮ ਕੈਫੇ ਵਾਲਾ। ਦੋਨੋਂ ਅਸੀਂ ਇਹ ਇਕੱਠੇ ਕੀਤੇ, ਜਿਹੜਾ ਕਿ ਇਹ ਵੀ ਫੁਲਕਾਰੀ ਚ ਐਰਕੀ ਪਹਿਲੀ ਵਾਰੀ ਹੋਇਆ ਹੈ। ਉਸ ਤੋਂ ਬਾਅਦ ਅਸੀਂ ਅ, ਜਦੋਂ ਕਿ ਵਾਰ ਸਿਚੁਏਸ਼ਨ ਚੱਲ ਰਹੀ ਸੀ ਤੇ ਲੋਕ ਬਹੁਤ ਐਂਸ਼ੀਅਸ ਸੀ, ਸਟ੍ਰੈਸ ਸੀਗਾ ਲੋਕਾਂ ਤੇ ਉਸ ਸਿਚੁਏਸ਼ਨ ਦੇ ਬਾਰੇ ਚ, ਤੇ ਅਸੀਂ ਲੋਕਾਂ ਵਾਸਤੇ ਇ- ਆਪਣੀ ਲੇਡੀਜ਼ ਵਾਸਤੇ ਇੱਕ ਅ, ਉਸ ਸਟ੍ਰੈਸ ਨੂੰ ਦੂਰ ਕਰਨ ਵਾਸਤੇ ਇੱਕ ਵਰਕਸ਼ਾਪ ਆਰਗੇਨਾਈਜ਼ ਕੀਤੀ ਸੀ, ਜਿਹਦਾ ਨਾਮ ਸੀ ਹਾਰਟਸ ਵਿਦਆਊਟ ਫੈਂਸਸ, ਜੋ ਕਿ ਇੱਕ ਥੀਏਟ੍ਰਿਕਲ ਆਰਟ ਵਰਕਸ਼ਾਪ ਸੀ। ਉਸ ਤੋਂ ਬਾਅਦ ਸਾਡੇ ਇਸ ਦੇ ਵਿੱਚ, ਇਸ ਟਾਈਮ ਦੇ ਵਿੱਚ ਅਸੀਂ ਅ, ਜਿਹੜਾ ਇੱਕ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਇੱਕ ਐਮਓਯੂ ਸਾਈਨ ਕੀਤਾ ਹੈ, ਜਿਹਦਾ ਨਾਮ ਹੈ ਨਵਿਆ ਸ਼ਕਤੀ। ਉਹਦੇ ਅੰਦਰ ਅਸੀਂ ਜਿਹੜੇ ਸੈਲਫ ਹੈਲਪ ਗਰੁੱਪਸ ਨੇ ਡੀਸੀ ਵੱਲੋਂ ਜਿਹਨਾਂ ਨੂੰ ਬਣਾਏ ਗਏ ਨੇ, ਉਹਨਾਂ ਨੂੰ ਅਸੀਂ ਡਿਜੀਟਲ ਲਿਟਰੇਸੀ, ਫਾਈਨੈਂਸ਼ੀਅਲ ਲਿਟਰੇਸੀ ਤੇ ਮਾਰਕੀਟਿੰਗ ਸਕਿੱਲਸ ਉਹਨਾਂ ਨੂੰ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਾਂਗੇ। ਇਹ ਅਸੀਂ ਉਹਨਾਂ ਨਾਲ ਇੱਕ ਐਮਓਯੂ ਸਾਈਨ ਕੀਤਾ ਹੈ ਜੀ। ਉਸ ਤੋਂ ਬਾਅਦ ਸਾਡੇ ਜਿਹੜੇ ਰੈਗੂਲਰ ਪ੍ਰੋਗਰਾਮ ਚੱਲਦੇ ਨੇ, ਅ, ਜਿਸ ਤਰ੍ਹਾਂ ਸਪੋਕਨ ਇੰਗਲਿਸ਼ ਦੇ ਪ੍ਰੋਗਰਾਮ ਹੈ, ਜਿੱਥੇ ਅਸੀਂ ਡਿਫਰੈਂਟ ਸਕੂਲਸ 'ਚ ਜਾ ਕੇ ਸਾਡੇ ਆਪਣੇ ਮੈਂਬਰ ਬਾਡੀ ਤੋਂ ਵਲੰਟੀਅਰਸ ਜਾ ਕੇ ਉਹਨਾਂ ਉੱਥੇ ਅ, ਜਿਹੜੇ ਅਨਪ੍ਰਿਵਿਲੇਜਡ ਬੱਚੇ ਹੈਗੇ ਨੇ, ਉਹਨਾਂ ਨੂੰ ਸਪੋਕਨ ਇੰਗਲਿਸ਼ ਸਿਖਾਉਂਦੇ ਨੇ।
ਮੈਮ, ਜੇ ਆਪਾਂ ਆ- ਆਂਕੜੇ ਵਾਈਜ਼ ਗੱਲ ਕਰੀਏ ਮੈਮ, ਜਿਸ ਤਰ੍ਹਾਂ ਕੋਈ ਵੀ ਪ੍ਰੋਗਰਾਮ ਹੁੰਦਾ, ਉਹਦੇ ਵਿੱਚ ਮੈਮ ਡਾਟਾ ਦੀ ਗੱਲ, ਕਿੰਨੀਆਂ ਮਹਿਲਾਵਾਂ ਮੈਮ ਉਹਦੇ ਵਿੱਚ ਹਿੱਸਾ ਲੈਂਦੀਆਂ, ਕਿੰਨੀਆਂ ਪਾਰਟੀਸਪੇਟ ਲੈਂਦੀਆਂ ਪਾਰਟੀਸਪੇਟ?
ਉਹਦੇ ਵਿੱਚ ਜੀ ਸਾਡੇ ਇਸ ਗਰੁੱਪ 'ਚ ਕੁਛ ਨਹੀਂ ਤੇ ਤੀਹ ਚਾਲੀ ਮੈਂਬਰਸ ਹੈਗੇ ਜਿਹੜੇ ਪਾਰਟਿਸਿਪੇਟ ਕਰਦੇ ਨੇ ਔਰ ਇਸ ਵੇਲੇ ਸਾਡੇ ਕੋਲ ਕੁਛ ਤਿੰਨ ਅ, ਸਕੂਲ ਹੈਗੇ ਨੇ, ਜਿਹਦੇ ਵਿੱਚ ਹਫਤੇ 'ਚ ਦੋ ਜਾਂ ਤਿੰਨ ਵਾਰੀ ਇਹ ਕਲਾਸਿਸ ਲਿੱਤੀਆਂ ਜਾਂਦੀਆਂ ਨੇ, ਜਿੱਥੇ ਹਰ ਵਾਰੀ ਦੋ ਜਾਂ ਤਿੰਨ ਲੇਡੀਜ਼ ਜਾਂਦੀਆਂ ਨੇ ਔਰ ਉੱਥੇ ਬੱਚੇ ਉੱਥੋਂ ਦੇ ਬੱਚਿਆਂ ਨੂੰ ਸਪੋਕਨ ਇੰਗਲਿਸ਼ ਸਿਖਾਉਂਦੀਆਂ ਨੇ।
ਮੀਨਾਕਸ਼ੀ ਮੈਮ, ਇਸ ਵਾਰ ਮੈਮ ਜਦੋਂ ਪੰਜਾਬ ਵਿੱਚ ਬਾੜ੍ਹ ਆਈ ਸੀਗੀ ਤੇ ਕਾਫੀ ਨੁਕਸਾਨ ਹੋਇਆ, ਖਾਸ ਕਰਕੇ ਆਪਣਾ ਜਿਹੜਾ ਅੰਮ੍ਰਿਤਸਰ ਦੇ ਨਾਲ ਇਲਾਕਾ ਅਜਨਾਲਾ ਹਲਕਾ, ਤੁਸੀਂ ਮੈਮ ਉੱਥੇ ਵੀ ਗਏ ਸੀ, ਤੁਹਾਡੇ ਵੱਲੋਂ ਉੱਥੇ ਵੀ ਜਿਹੜੀ ਮਦਦ ਕੀਤੀ ਗਈ ਸੀ ਹੜ੍ਹ ਪੀੜਤ ਲੋਕਾਂ ਦੀ ਮੈਮ?
ਹਾਂਜੀ, ਜਦੋਂ ਮਿਸਿਸ ਸਾਕਸ਼ੀ ਸਾਹਨੀ ਨੇ ਸਾਨੂੰ ਦੱਸਿਆ ਕਿ ਉਹਨਾਂ ਨੂੰ ਕਿਸ ਤਰ੍ਹਾਂ ਦੀ ਮਦਦ ਚਾਹੀਦੀ ਹੈ, ਅਸੀਂ ਵੀ ਆਪਣੇ ਮੈਂਬਰ ਬਾਡੀ ਨੂੰ ਮੋਟੀਵੇਟ ਕੀਤਾ, ਉਹਨਾਂ ਕੋਲੋਂ ਹੈਲਪ ਮੰਗੀ ਤੇ ਕੁਝ ਤਿੰਨ ਟਰੱਕ ਲੋਡ ਅਸੀਂ ਰਾਸ਼ਨ ਦੇ ਤੇ ਖਾਣ ਪੀਣ ਦੇ ਸਮਾਨ ਦੇ ਰੈੱਡ ਕਰਾਸ ਦੇ ਤੇ ਅਜਨਾਲਾ ਲੱਖੋਵਾਲ ਪਿੰਡ 'ਚ ਦੇ ਕੇ ਆਏ ਸੀ। ਉਸ ਤੋਂ ਬਾਅਦ ਪੰਜ ਸੌ ਕਿੱਟ ਬੱਚਿਆਂ ਦੇ ਵਾਸਤੇ, ਜਿਹਦੇ ਵਿੱਚ ਸਕੂਲ ਬੈਗਸ ਨੇ, ਉਹਦੇ ਵਿੱਚ ਸਟੇਸ਼ਨਰੀ ਹੈ, ਕਾਪੀਜ਼ ਨੇ, ਰਾਦਰ ਬੱਚਿਆਂ ਵਾਸਤੇ ਕੱਪੜੇ ਵੀ ਨੇ, ਅਸੀਂ ਉਹ ਪੰਜ ਸੌ ਕਿੱਟ ਤਿਆਰ ਕਰਕੇ ਰਮਦਾਸ ਦਿੱਤਾ ਜੀ। ਉੱਥੇ ਹੀ ਇੱਕ ਹੋਰ ਸਕੂਲ ਸੀ ਉਹਦੇ ਨਾਲ, ਉਹਨੂੰ ਦਿੱਤਾ। ਕੱਲ ਪਰਸੋਂ ਅਸੀਂ ਫਿਰ ਦੁਬਾਰਾ ਜਾ ਕੇ ਅਜਨਾਲੇ ਤੋਂ ਅੱਗੇ ਇੱਕ ਹੋਰ ਦੋ ਹੋਰ ਸਕੂਲਾਂ 'ਚ ਇਹ ਦੇ ਕੇ ਆਵਾਂਗੇ।
ਮੈਮ, ਫੁਲਕਾਰੀ ਸੰਗਠਨ ਦੀ ਜੇ ਗੱਲ ਕਰੀਏ, ਫਿਊਚਰ ਕਿਸ ਤਰ੍ਹਾਂ ਦੇ ਪ੍ਰੋਗਰਾਮ ਜੋ ਹੈਗੇ ਤਾਂ ਜੋ ਮਹਿਲਾਵਾਂ ਨੂੰ ਹੋਰ ਜਿਹੜਾ ਫਾਇਦਾ ਮਿਲ ਸਕੇ ਮੈਮ?
ਇੱਕ ਤਾਂ ਸਾਡਾ ਜਿਹੜਾ ਇੱਕ ਈਅਰਲੀ ਪ੍ਰੋਗਰਾਮ ਹੁੰਦਾ ਬਾਜ਼ਾਰ, ਨਾਰਮਲੀ ਸਾਡਾ ਇਹ ਬਾਜ਼ਾਰ ਅਕਤੂਬਰ ਵਿੱਚ ਹੁੰਦਾ ਹੈ, ਲੇਕਿਨ ਐਤਕੀ ਇਹ ਬਾਜ਼ਾਰ ਅਸੀਂ ਦਸੰਬਰ 'ਚ ਕਰ ਰਹੇ ਹਾਂ। ਇੱਕ ਨਵਾਂ ਇਹਨੂੰ ਰੂਪ ਦੇਣ ਦੀ ਕੋਸ਼ਿਸ਼ ਕੀਤੀ ਹੈ, ਇਹਨੂੰ ਵਿੰਟਰ ਐਡਿਟ ਬਣਾ ਰਹੇ ਹਾਂ। ਇਹਦੇ ਵਿੱਚ ਲੋਕਲ ਅੰਮ੍ਰਿਤਸਰ ਐਂਟਰਪ੍ਰੈਨਿਓਰਸ ਔਰ ਬਾਹਰੋਂ ਵੀ ਆ ਰਹੇ ਨੇ ਐਂਟਰਪ੍ਰੈਨਿਓਰਸ, ਜਿਹੜੇ ਕਿ ਆਪਣੀ ਚੀਜ਼ਾਂ ਦਾ ਪ੍ਰਦਰਸ਼ਨ ਕਰਨਗੇ ਔਰ ਉਹਦੀ ਸੇਲ ਕਰਨਗੇ। ਸਾਡਾ ਮੁੱਖ ਉਦੇਸ਼ ਹੁੰਦਾ ਹੈ ਇਹਨੂੰ ਇੱਕ ਕਾਰਨੀਵਲ ਦੀ ਤਰ੍ਹਾਂ ਅਸੀਂ ਇਹਨੂੰ ਪੇਸ਼ ਕਰਨੇ ਆ ਸਿਟੀ ਵਿੱਚ, ਜਿਹਦੇ ਵਿੱਚ ਵੀ ਫੂਡ, ਐਂਟਰਟੇਨਮੈਂਟ।
ਤੇ ਮੈਮ, ਸਭ ਕੁਝ ਹੈ ਮੇਕ ਇਨ ਇੰਡੀਆ ਹੋਏਗਾ, ਸਭ ਕੁਝ ਭਾਰਤ ਵਿੱਚ ਹੀ ਚੀਜ਼ਾਂ ਬਣੀਆਂ ਹੋਣ?
ਹਾਂਜੀ ਹਾਂਜੀ, ਮੇਡ ਇਨ ਇੰਡੀਆ ਹੀ ਹੈ ਜੀ, ਸਭ ਕੁਝ ਮੇਡ ਇਨ ਇੰਡੀਆ ਹੀ ਹੈ। ਉੱਥੇ ਅਸੀਂ ਆਪਣੇ ਲੋਕਲ ਜਿਹੜਾ ਆਰਟ ਤੇ ਆਰਟਿਸਨਸ ਨੂੰ ਹੀ ਪ੍ਰਮੋਟ ਕਰਨੇ ਆ ਜੀ, ਉਹਨਾਂ ਦੀ ਹੀ ਰੋਜ਼ਗਾਰੀ ਬਾਰੇ ਰੱਖ ਧਿਆਨ ਨੂੰ ਰੱਖ ਕੇ ਇਹ ਸਭ ਕੀਤਾ ਜਾਂਦਾ ਜੀ।
ਮੈਮ, ਡੇਟ ਮੈਮ ਫਾਈਨਲਾਈਜ਼ ਹੋ ਚੁੱਕੀ ਹੈ, ਕੀ ਵੈਨਿਊ ਰਹੇਗਾ ਤੇ ਕਿੰਨੇ ਮੈਮ ਕਿੱਥੋਂ ਕਿੱਥੋਂ ਜੇ ਲੋਕ ਆ ਉਹ ਇੱਥੇ ਆ ਕੇ ਆਪਣਾ ਸਟਾਲ ਲਗਾਉਣਗੇ ਮੈਮ?
ਹਾਂਜੀ, ਦਸ ਹਾਂਜੀ ਦਸ ਦਸੰਬਰ ਨੂੰ ਅਮੀਰਾ ਫਾਰਮਸ 'ਚ ਇਹ ਲੱਗੇਗਾ ਜੀ, ਇਹ ਐਗਜ਼ੀਬਿਸ਼ਨ ਲੱਗੇਗੀ ਔਰ ਲੋਕ ਦਿੱਲੀ ਤੋਂ, ਜੈਪੁਰ ਤੋਂ, ਈਵਨ ਪੰਜਾਬ ਦੇ ਅੰਦਰ ਪਟਿਆਲਾ ਤੋਂ, ਈਵਨ ਉਸ ਤੋਂ ਅੱਗੇ ਜਾ ਕੇ ਰਾਜਸਥਾਨ ਤੋਂ ਅੱਗੇ ਵੀ ਜੋਧਪੁਰ ਵਗੈਰਾ ਤੋਂ ਵੀ ਲੋਕ ਆ ਰਹੇ ਨੇ ਐਗਜ਼ੀਬਿਸ਼ਨ ਦੇਣ ਕਰਨ ਇੱਥੇ।
ਮੈਮ, ਤੁਹਾਡੇ ਵੱਲੋਂ ਲਗਾਤਾਰ ਮੈਮ ਜਿਹੜਾ ਸਰਵਾਈਕਲ ਕੈਂਸਰ ਉਸ ਨੂੰ ਲੈ ਕੇ ਵੀ ਲਗਾਤਾਰ ਮੈਮ ਕੰਮ ਕੀਤਾ ਜਾ ਰਿਹਾ। ਮੈਮ, ਉਸ ਦੀ ਮੈਮ ਸ਼ੁਰੂਆਤ ਕਦੋਂ ਹੋਈ ਸੀ ਤੇ ਹੁਣ ਤੱਕ ਮੈਮ ਕਿੰਨੀਆਂ ਮਹਿਲਾਵਾਂ ਮਤਲਬ ਇਸ ਪ੍ਰੋਗਰਾਮ ਦਾ ਫਾਇਦਾ ਲੈ ਚੁੱਕੀਆਂ ਹੋਈਆਂ ਹਨ?
ਇਹ ਜਿਹੜਾ ਪ੍ਰੋਗਰਾਮ ਸੀ, ਇਹ ਸਾਡਾ ਸ਼ੁਰੂ ਹੋਇਆ ਸੀ ਦੋ ਹਜ਼ਾਰ ਸਤਾਰਾਂ ਵਿੱਚ। ਅੱਜ ਤੱਕ ਅਸੀਂ ਕੁਝ ਦੋ ਸੌ ਅਵੇਅਰਨੈਸ ਸੈਸ਼ਨ ਕਰ ਚੁੱਕੇ ਹਾਂ ਔਰ ਕੁਝ ਨਹੀਂ ਤੇ ਸੱਤ ਅਪਰੋਕਸੀਮੇਟਲੀ ਸੱਤ ਲੱਖ ਲੋਕਾਂ 'ਚ ਇਹ ਅਵੇਅਰਨੈਸ ਸੈਸ਼ਨ ਅਸੀਂ ਉਹਨਾਂ ਨੂੰ ਜਾਗਰੂਕ ਕਰ ਚੁੱਕੇ ਹਾਂ। ਔਰ ਅਸੀਂ ਅਲੱਗ-ਅਲੱਗ ਜਗ੍ਹਾ ਤੇ ਇੱਕ ਜਿਹੜੇ ਕੀ ਸੈਂਟਰਸ ਲਗਾਉਂਦੇ ਆ, ਜਿਹਦੇ ਵਿੱਚ ਕਿ ਟੈਸਟ ਕੀਤੇ ਜਾਂਦੇ ਨੇ ਤੇ ਲੋਕਾਂ ਨੂੰ ਜਾਗਰੂਕ ਕਰਨੇ ਆ ਕਿ ਇਹਦੇ ਵਾਸਤੇ ਜਿਹੜੇ ਛੋਟੀਆਂ ਕੁੜੀਆਂ ਦੇ ਵਾਸਤੇ ਨੌਂ ਤੋਂ ਲੈ ਕੇ ਚੌਦਾਂ ਸਾਲ ਦੇ ਬੱਚਿਆਂ ਵਾਸਤੇ ਵੈਕਸੀਨੇਸ਼ਨ ਲਗਵਾਉਣ ਨੂੰ ਉਹਨਾਂ ਨੂੰ ਪ੍ਰੇਰਿਤ ਕਰਨੇ ਆ। ਇਸੇ ਚੀਜ਼ ਦੀ ਅਸੀਂ ਲੋਕਾਂ ਨੂੰ ਅਵੇਅਰਨੈਸ ਕ੍ਰੀਏਟ ਕਰਨੇ ਆ।
ਤੇ ਮੇਰਾ ਆਖਰੀ ਸਵਾਲ ਹੈ, ਅੱਜ ਦੇ ਵੀ ਯੁੱਗ ਦੇ ਵਿੱਚ ਅਸੀਂ ਖਾਸ ਕਰਕੇ ਵੇਖਦੇ ਕਿ ਮਹਿਲਾਵਾਂ ਦੇ ਕੋਲ ਹੁਨਰ ਬਹੁਤ ਕੁਛ ਹੁੰਦਾ, ਕਰਨਾ ਬਹੁਤ ਕੁਛ ਚਾਹੁੰਦੀ ਹੈ, ਪਰ ਹਿੰਮਤ ਨਹੀਂ ਕਰ ਪਾਉਂਦੀ ਹੈ, ਅੱਗੇ ਨਹੀਂ ਆਉਂਦੇ। ਤੇ ਅਸੀਂ ਤਾਂ ਜ਼ਿਆਦਾਤਰ ਵੇਖ ਸਕਦੇ ਹਾਂ ਕਿ ਉਹਨਾਂ ਦੇ ਪਰਿਵਾਰ ਵਾਲੇ ਕਈ ਵਾਰ ਹੁੰਦੇ, ਕਈ ਵਾਰ ਤੇ ਪਰਿਵਾਰ ਬਹੁਤ ਚੰਗੇ ਹੁੰਦੇ ਕਿ ਤੁਸੀਂ ਜਾਓ, ਕਰਨਾ ਜੋ ਕਰਨਾ, ਪਰ ਕਈ ਵਾਰ ਅਸੀਂ ਅੱਜ ਵੀ ਮਿਡਲ ਕਲਾਸ ਲੋਕਾਂ ਦੀ ਸੋਚ ਹੁੰਦੀ ਹੈ ਕਿ ਅਸੀਂ ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦੇਣਾ, ਤੇ ਉਹਨਾਂ ਮਹਿਲਾਵਾਂ ਨੂੰ ਮੈਂ ਤੁਸੀਂ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਤੁਸੀਂ ਲਗਾਤਾਰ ਮਹਿਲਾਵਾਂ ਦੇ ਨਾਲ ਮਿਲਦੇ ਹੋ, ਗੱਲਬਾਤ ਕਰਦੇ ਹੋ, ਕੀ ਕੁਝ ਕਹਿਣਾ ਚਾਹੋਗੇ?
ਇਹ ਜਿਹੜਾ ਸਾਡਾ ਫੁਲਕਾਰੀ ਸੰਗਠਨ ਹੈ, ਇਹਦਾ ਮੋਟਿਵ ਹੀ ਇਹੀਓ ਹੈ ਕਿ ਜਿਹੜੀਆਂ ਲੇਡੀਜ਼ ਆਲਰੇਡੀ ਐਮਪਾਵਰਡ ਨੇ, ਲੇਕਿਨ ਫਿਰ ਵੀ ਇੱਕ ਦੂਸਰੇ ਨੂੰ ਅਪਲਿਫਟ ਕਰਨ ਵਾਸਤੇ, ਉਹਨਾਂ ਨੂੰ ਹੋਰ ਐਮਪਾਵਰ ਕਰਨ ਵਾਸਤੇ ਇੱਕ ਦੂਸਰੇ ਦੀ ਮਦਦ ਕਰਨੇ ਆ। ਅਸੀਂ ਉਹਨਾਂ ਨੂੰ ਇੱਕ ਪਲੇਟਫਾਰਮ ਦਿੰਦੇ ਆ ਜਿੱਥੇ ਕਿ ਉਹ ਸੋਸ਼ਲ ਨੈਟਵਰਕਿੰਗ ਕਰ ਸਕਣ, ਆਪਣੇ ਬਿਜ਼ਨੈਸਸ ਨੂੰ ਕਿਸ ਤਰ੍ਹਾਂ ਵਧਾਉਣਾ ਹੈ ਉਹਦੇ ਵਾਸਤੇ ਵੀ ਉਹਨਾਂ ਵਾਸਤੇ ਇੱਕ ਬਹੁਤ ਵੱਡਾ ਪਲੇਟਫਾਰਮ ਹੈਗਾ ਜੀ। ਨੌਲੇਜ ਲੋਕਾਂ ਨੂੰ ਪ੍ਰੋਵਾਈਡ ਕਰਨੇ ਆ ਕਿ ਕਿਸ ਤਰ੍ਹਾਂ ਦੇ ਕੰਮ ਤੁਸੀਂ ਕਰ ਸਕਦੇ ਹੋ।
ਧੰਨਵਾਦ। ਸੋ ਬਿਲਕੁਲ ਅੱਜ ਅਸੀਂ ਅ, ਗੱਲਬਾਤ ਕੀਤੀ ਫੁਲਕਾਰੀ ਸੰਗਠਨ ਦੀ, ਜੋ ਕਿ ਗੁਰਨਗਰੀ ਅੰਮ੍ਰਿਤਸਰ ਦਾ ਸਭ ਤੋਂ ਵੱਧ ਪ੍ਰਭਾਵਸ਼ਾਲੀ ਜਿਹੜਾ ਉਹ ਮਹਿਲਾਵਾਂ ਦਾ ਜਿਹੜਾ ਉਹ ਸੰਗਠਨ ਹੈਗਾ। ਅੱਜ ਅਸੀਂ ਇਸੇ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਸੀਗੀ। ਫੁਲਕਾਰੀ ਸੰਗਠਨ ਦੇ ਜੋ ਪ੍ਰੈਜ਼ੀਡੈਂਟ ਨੇ ਮੀਨਾਕਸ਼ੀ ਖੰਨਾ ਮੈਮ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੱਸਿਆ ਸੀ ਕਿ ਅਸੀਂ ਜਿਹੜਾ ਪਿਛਲੇ ਟਾਈਮ ਵਿੱਚ ਕੀ ਕੁਝ ਜਿਹੜਾ ਪ੍ਰੋਗਰਾਮ ਸੀਗੇ ਜੋ ਮਹਿਲਾਵਾਂ ਦੇ ਲਈ ਉਹਨਾਂ ਵੱਲੋਂ ਨਿਕਾਲੇ ਗਏ ਸੀ ਤੇ ਕਿਸ ਤਰ੍ਹਾਂ ਜਿਹੜਾ ਉਹ ਕਾਫੀ ਕਾਮਯਾਬ ਰਹੇ ਸੀ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਲਗਾਤਾਰ ਫੁਲਕਾਰੀ ਦੇ ਵੱਲੋਂ ਲਗਾਤਾਰ ਪ੍ਰੋਗਰਾਮ ਜਿਹੜੇ ਕੀਤੇ ਜਾਣਗੇ ਤਾਂ ਜੋ ਮਹਿਲਾਵਾਂ ਵੱਧ ਤੋਂ ਵੱਧ ਜਿਹੜਾ ਫਾਇਦਾ ਇਸ ਤੋਂ ਲੈ ਸਕਣ। ਹਮੀਰਾ ਰੈਸਟੋਰੈਂਟ, ਅ, ਮੀਰਾ ਕਿਤੇ ਰਿਸੋਰਟ ਦੇ ਵਿੱਚ ਇਹਨਾਂ ਵੱਲੋਂ ਇੱਕ ਬਾਜ਼ਾਰ ਜਿਹੜਾ ਇੱਕ ਪ੍ਰੋਗਰਾਮ ਜਿਹੜਾ ਕਰਾਇਆ, ਜਿਹਦੇ ਵਿੱਚ ਪੂਰੇ ਭਾਰਤ ਤੋਂ ਜਿਹੜੇ ਵੱਖ-ਵੱਖ ਲੋਕ ਆ ਉਸ ਵਿੱਚ ਹਿੱਸਾ ਲੈਣਗੇ। ਸਾਰਾ ਜਿਹੜਾ ਪ੍ਰੋਗਰਾਮ ਹੋਏਗਾ ਮੇਕ ਇਨ ਇੰਡੀਆ ਦੇ ਤਹਿਤ ਜਿਹੜਾ ਪ੍ਰੋਗਰਾਮ ਹੋਏਗਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਲਗਾਤਾਰ ਫੁਲਕਾਰੀ ਸੰਗਠਨ ਦੇ ਵੱਲੋਂ ਲਗਾਤਾਰ ਮਹਿਲਾਵਾਂ ਦੇ ਸਸ਼ਕਤੀਕਰਨ ਦੇ ਲਈ ਲਗਾਤਾਰ ਉਪਰਾਲੇ ਜਿਹੜੇ ਆ, ਕੰਮ ਜਿਹੜੇ ਆ ਉਹ ਲਗਾਤਾਰ ਕੀਤੇ ਜਾਣਗੇ। ਕੈਮਰਾਮੈਨ ਦਲੀਪ ਦੇ ਨਾਲ ਭਰਤ ਸ਼ਰਮਾ, Jan Hetaishi, ਅੰਮ੍ਰਿਤਸਰ।